ਲੁਧਿਆਣਾ ਤੋਂ ਮਾੜੀ ਖਬਰ ਸਾਹਮਣੇ ਆ ਰਹੀ ਹੈ। ਗਰਮੀ ਤੋਂ ਰਾਹਤ ਪਾਉਣ ਲਈ ਸਤਲੁਜ ਦਰਿਆ ਦੇ ਵਿੱਚ ਛੇ ਦੋਸਤ ਨਹਾਉਣ ਗਏ ਸੀ। ਦੱਸਿਆ ਜਾ ਰਿਹਾ ਹੈ ਕਿ ਚਾਰ ਦੋਸਤ ਲਾਪਤਾ ਨੇ ਤੇ ਦੋ ਦੋਸਤਾਂ ਨੂੰ ਬਾਹਰ ਕੱਢਿਆ ਗਿਆ। ਮੌਕੇ ਤੇ ਐਸਡੀਆਰਐਫ ਦੀਆਂ ਟੀਮਾਂ ਤਾਇਨਾਤ ਕੀਤੀਆਂ ਗਈਆਂ ਨੇ, ਰੈਸਕਿਊ ਆਪਰੇਸ਼ਨ ਜਾਰੀ ਹੈ। ਅਧਿਕਾਰੀ ਦੇ ਵੱਲੋਂ ਦੱਸਿਆ ਗਿਆ ਕਿ ਦੋ ਨੌਜਵਾਨਾਂ ਨੂੰ ਬਚਾਇਆ ਗਿਆ, ਪਰ ਚਾਰ ਨੌਜਵਾਨਾਂ ਦਾ ਅਜੇ ਤੱਕ ਕੁਝ ਵੀ ਪਤਾ ਨਹੀਂ ਲੱਗ ਸਕਿਆ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਉੱਥੇ ਹੀ ਅਧਿਕਾਰੀਆਂ ਦੇ ਵੱਲੋਂ ਅਪੀਲ ਕੀਤੀ ਗਈ ਕਿ ਜਿਨ੍ਹਾਂ ਨੂੰ ਤੈਰਨਾ ਆਉਂਦਾ ਹੈ ਉਹੀ ਨਹਿਰਾਂ ਤੇ ਨਹਾਉਣ ਜਾਣ, ਅਦਰਵਾਈਜ਼ ਜਿਹੜਾ ਕੋਈ ਵੀ ਅਜਿਹਾ ਨਾ ਕਰਨ। ਸੋ ਅਪੀਲ ਜਿਹੜੀ ਅਧਿਕਾਰੀਆਂ ਦੇ ਵੱਲੋਂ ਕੀਤੀ ਗਈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਹਾਲਾਂਕਿ ਅਲੱਗ-ਅਲੱਗ ਸ਼ਹਿਰਾਂ ਤੋਂ ਲਗਾਤਾਰ ਖਬਰਾਂ ਸਾਹਮਣੇ ਆ ਰਹੀਆਂ ਨੇ ਕਿ ਛੁੱਟੀਆਂ ਦੇ ਦਿਨ ਨੇ ਤਾਂ ਨੌਜਵਾਨ ਜਿਹੜੇ ਨਹਿਰਾਂ ਦੇ ਵਿੱਚ ਨਹਾਉਣ ਜਾ ਰਹੇ ਨੇ ਗਰਮੀ ਤੋਂ ਰਾਹਤ ਦੇ ਲਈ, ਤੇ ਅਜਿਹੇ ਦੇ ਵਿੱਚ ਮੰਦਭਾਗੀ ਖਬਰ ਨਿਕਲ ਕੇ ਵੀ ਸਾਹਮਣੇ ਆ ਰਹੀਆਂ ਨੇ। ਲੁਧਿਆਣਾ ਦੇ ਵਿੱਚ ਵੀ ਅਜਿਹਾ ਹੀ ਵਾਕਿਆ ਵਾਪਰਿਆ, ਜਿੱਥੇ ਸਤਲੁਜ ਦਰਿਆ ਦੇ ਵਿੱਚ ਛੇ ਦੋਸਤ ਨਹਾਉਣ ਗਏ ਸੀ। ਦੋ ਤਾਂ ਸਹੀ ਸਲਾਮਤ ਬਾਹਰ ਆ ਗਏ, ਪਰ ਚਾਰ ਦੋਸਤਾਂ ਦਾ ਅਜੇ ਤੱਕ ਕੋਈ ਵੀ ਪਤਾ ਨਹੀਂ ਲੱਗ ਸਕਿਆ। ਮਾਪੇ ਚਿੰਤਾ ਦੇ ਵਿੱਚ ਤੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਪ੍ਰਸ਼ਾਸਨ ਨੂੰ ਗੁਹਾਰ ਲਗਾਈ ਜਾ ਰਹੀ ਹੈ ਕਿ ਉਹਨਾਂ ਦੇ ਬੱਚਿਆਂ ਨੂੰ ਸਹੀ ਸਲਾਮਤ ਬਾਹਰ ਕੱਢਿਆ ਜਾਵੇ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਕਿ ਲਗਾਤਾਰ ਐਸਡੀਆਰਐਫ ਦੀਆਂ ਟੀਮਾਂ ਦੇ ਵੱਲੋਂ ਰੈਸਕਿਊ ਕੀਤਾ ਜਾ ਰਿਹਾ। ਇੱਕ ਵਾਰ ਤਸਵੀਰਾਂ ਦਾ ਰੁਖ ਕਰਦੇ ਹਾਂ ਤੇ ਇਸ ਬਾਬਤ ਅਧਿਕਾਰੀਆਂ ਦੇ ਵੱਲੋਂ ਕੀ ਕੁਝ ਕਿਹਾ ਗਿਆ ਉਹ ਵੀ ਸੁਣ ਲੈਂਦੇ ਹਾਂ।
ਸਰ, ਇਹ ਜਿਹੜੇ ਬੱਚੇ ਆ ਲਾਪਤਾ ਨੇ, ਇਹ ਕਿੰਨੇ ਬੱਚੇ ਨੇ?
ਚਾਰ ਬੱਚੇ ਨੇ। ਜੋ ਸਾਨੂੰ ਸੁਣਿਆ ਮਿਲਿਆ।
ਅੱਛਾ ਜੀ। ਅਤੇ ਜਗ੍ਹਾ ਕਿਹੜੀ ਸਰ ਇਹ?
ਜਿਹੜਾ ਆ ਪੁਆਇੰਟ ਕਾਸਾਬਾਦ।
ਨਹੀਂ ਸਰ, ਤੇ ਸਰ, ਇਹ ਮਤਲਬ ਕਿਹਾ ਜਾ ਰਿਹਾ ਨਹਾਉਣ ਆਏ ਸੀ ਬੱਚੇ, ਉਦੋਂ ਦੇ ਲਾਪਤਾ ਨੇ।
ਨਹਾਉਣ ਆਏ ਸੀ, ਛੇ ਬੰਦੇ ਨਹਾਉਣ ਆਏ ਸੀ ਸਰ, ਤੇ ਦੋ ਬੰਦੇ ਬਚ ਗਏ ਨੇ ਤੇ ਚਾਰ ਬੰਦੇ ਮਿਸ ਹੈ, ਤੇ ਆਪਾਂ ਲੱਭ ਰਹੇ ਨੇ ਚਾਰ ਬੰਦੇ ਨੂੰ।
ਜੀ। ਜੀ। ਤੇ ਇਹ ਸਰ, ਤੁਹਾਡੇ ਵੱਲੋਂ ਜਿਹੜੇ ਰਾਹਤ ਕਾਰਜ ਕਦੋਂ ਤੋਂ ਸ਼ੁਰੂ ਕੀਤੇ ਗਏ ਨੇ?
ਇਹ ਅੱਜ ਸਵੇਰੇ ਸਾਢੇ ਸੱਤ ਤੋਂ ਅੱਠ ਵਜੇ ਤੋਂ ਵਿੱਚ ਆਪਾਂ ਸ਼ੁਰੂ ਕਰ ਦਿੱਤਾ ਸੀ ਕੰਮ।
ਤੇ ਕਿੰਨੇ ਬੰਦੇ ਦੀ ਟੀਮ
ਸੋਲਾਂ ਬੰਦੇ ਦੀ ਟੀਮ ਲੈ ਕੇ ਮੈਂ ਇੰਚਾਰਜ ਟੀਮ ਦਾ ਦੀਪਕ ਕੁਮਾਰ ਸਬ ਇੰਸਪੈਕਟਰ।
ਅੱਛਾ ਜੀ।
ਸੋਲਾਂ ਬੰਦੇ ਟੀਮ ਲੈ ਕੇ ਆਇਆ ਮੈਂ, ਰੈਸਕਿਊ ਟੀਮ ਚਲਦੀ ਪਈ।
ਤੇ ਤੇ ਸਰ, ਕੁਝ ਪਤਾ ਲੱਗਿਆ ਕੁਝ?
ਲੱਭੇ ਜਾ ਸਕਦੇ ਨੇ ਕਿਸ ਤਰੀਕੇ ਨਾਲ?
ਕੋਸ਼ਿਸ਼ 'ਚ ਲੱਗੇ ਹੈ। ਅ, ਹੁਣ ਤੱਕ ਇਸ ਟਾਈਮ ਤੱਕ ਕੁਝ ਨਹੀਂ ਪਤਾ ਲੱਗਿਆ, ਅੱਗੇ ਜਿੱਦਾਂ ਪਤਾ ਲੱਗੂਗਾ ਤੁਹਾਨੂੰ ਦੱਸ ਦਿੱਤਾ ਜਾਊਗਾ।
ਅਮੂਮਨ ਸਰ ਕਹਿੰਦੇ ਨੇ ਕਿ ਜਿਹੜੀ ਬਾਡੀ ਪਾਣੀ ਦੇ ਵਿੱਚ ਡੁੱਬਦੀ ਆ, ਉਹ ਚੌਵੀ ਘੰਟੇ ਬਾਅਦ ਉੱਪਰ ਆ ਜਾਂਦੀ ਆ।
ਨਹੀਂ, ਚੌਵੀ ਘੰਟੇ ਬਾਅਦ ਨਹੀਂ, ਬਹੱਤਰ ਘੰਟੇ ਬਾਅਦ। ਚੌਵੀ ਘੰਟੇ, ਬਹੱਤਰ ਘੰਟੇ ਬਾਅਦ।
ਬਹੱਤਰ ਘੰਟੇ ਬਾਅਦ।
ਫਿਰ ਵੀ ਆਪਾਂ ਕੋਸ਼ਿਸ਼ ਕਰ ਰਹੇ ਹਾਂ, ਲੱਭ ਰਹੇ ਹਾਂ। ਪਾਣੀ ਦਾ ਬਹਾਅ ਹੈ ਨਾ, ਬਹਾਅ 'ਚ ਆਪਾਂ ਕੋਸ਼ਿਸ਼ ਕਰ ਰਹੇ ਹਾਂ।
ਸਰ, ਕਹਿ ਸਕਦੇ ਬੱਚੇ ਫਸੇ ਹੋਣਗੇ ਇੱਥੇ?
ਹੋ ਸਕਦਾ ਮੇਬੀ, ਤਾਂ ਹੀ ਸਕੂਬਾ ਸੈਟ ਲਾ ਕੇ ਆਪਾਂ ਕੋਸ਼ਿਸ਼ ਕਰ ਰਹੇ ਹਾਂ।
ਠੀਕ ਠੀਕ ਹੈ।
ਤੇ ਪਾਣੀ ਦੇ ਬਹਾਵ ਕਰਕੇ ਅੱਜ ਲੱਗਦਾ ਕਿ ਅੱਗੇ ਵੀ ਜਾ ਸਕਦੇ ਨੇ?
ਹਾਂ, ਅੱਗੇ ਵੀ ਜਾ ਸਕਦੇ ਹਾਂ, ਹੰਡਰਡ ਪਰਸੈਂਟ, ਇਹਦੇ ਵਿੱਚ ਕੋਈ ਡਾਊਟ ਨਹੀਂ। ਜਾਂ ਬੋਡੀ ਰੇਤਾ 'ਚ ਫਸ ਵੀ ਸਕਦੀ ਹੈ, ਅੱਗੇ ਵੀ ਜਾ ਸਕਦੀ ਹੈ। ਆਪਾਂ ਕੋਸ਼ਿਸ਼ ਕਰ ਰਹੇ ਹਾਂ, ਸਾਡੀ ਟੀਮ ਲੱਗੀ ਹੋਈ ਹੈ।
ਸਰ, ਲੋਕਾਂ ਨੂੰ ਕੀ ਅਪੀਲ ਹੈ?
ਲੋਕਾਂ ਨੇ ਅਪੀਲ ਕਿ ਜਿਹਨੂੰ ਤੈਰਨਾ ਆਵੇ ਨਾ ਉਹ ਆਵੇ, ਬਾਕੀ ਨਾ ਆਵੇ। ਪਾਣੀ ਦੇ ਤਾਰ ਵਿੱਚ ਐਵੇਂ ਫਸ ਜਾਊਗਾ, ਡੁੱਬ ਜਾਊਗਾ। ਆਹ ਦੇਖੋ, ਕੱਲ ਇਨਸੀਡੈਂਟ ਇਹਦੇ ਕਰਕੇ ਹੋਇਆ।
ਤੇ ਸਰ, ਦਰਿਆ ਦੀ ਡੂੰਘਾਈ ਕਿੰਨੀ ਕੁ ਹੋ ਸਕਦੀ ਹੈ?
ਅਗਰ ਉਹਨੂੰ ਮਾੜਾ ਮੋਟਾ ਤੈਰਨਾ ਆਉਂਦਾ।
ਕਿਉਂਕਿ ਤੁਹਾਡੇ ਵੱਲੋਂ ਤਾਂ ਅੱਛਾ ਜੀ, ਪੱਚੀ ਤੀਹ ਫੁੱਟ ਤੋਂ ਹੀ ਵੱਧ ਹੈ।
ਸਟਾਰਟਿੰਗ ਪੁਆਇੰਟ ਤੋਂ ਦਸ ਫੁੱਟ ਤੋਂ ਹੈ, ਅੱਗੇ ਤੋਂ ਕਾਫੀ ਹੋ। ਜ਼ਿਆਦਾ ਹੋਣਾ।
ਤੇ ਸਰ, ਇਹ ਕਹਿੰਦੇ ਇਹ ਵੀ ਹੈ ਕਿ ਪਿੱਛੇ ਵੀ ਕੋਈ ਬੱਚਾ ਕੋਈ ਅ, ਦੂਰੀ ਤੇ ਕੋਈ ਮਰਿਆ?
ਇੱਕ ਡੁੱਬਿਆ।
ਆ, ਅੱਧਾ ਕਿਲੋਮੀਟਰ ਅੱਗੇ ਇੱਕ ਬੱਚਾ ਹੋਰ ਡੁੱਬਿਆ।
ਅੱਛਾ ਜੀ, ਉੱਥੇ ਵੀ ਟੀਮਾਂ ਲੱਗੀਆਂ ਕੋਈ?
ਤੇ ਅਸੀਂ ਕਰ ਰਹੇ ਨੇ ਉਹ।
ਅੱਛਾ, ਉੱਥੇ ਵੀ ਲੱਗੇ ਮਤਲਬ ਤੁਹਾਡੇ ਵੱਲ?
ਅਸੀਂ ਵੀ ਉਹਨੂੰ ਵੀ ਲੱਭ ਰਹੇ, ਇਹਨੂੰ ਵੀ ਲੱਭ ਰਹੇ।
ਠੀਕ ਹੈ। ਠੀਕ।
ਟੋਟਲ ਪੰਜ ਬੰਦੇ ਦੀ ਅਸਾਂ ਰੈਸਕਿਊ ਕਰ ਰਹੇ ਨੇ। ਬਾਕੀ ਦੇਖਦੇ ਹਾਂ ਸੋ ਕਿੰਨੀ ਜਲਦੀ ਆਪਾਂ ਕਰ।
ਠੀਕ।